ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖੱਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਇਤ ਧਨ ਪਾਇਐ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕਉ ਧੁਰ ਲਿਖਿਆ, ਤਿਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲ ਲਾਏ। ਆਨ ਦਿਨ ਫਿਰਦਾ ਸਦਾ ਰਹੈ, ਭੁਖ ਨਾ ਕਦੇ ਜਾਏ। ਸਾਤ ਨਾ ਕਦੇ ਆਵਈ, ਨਹਿ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਸਾ ਕਦੇ ਨਾ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨੋ ਮਿਲੈ ਤਾ ਸ਼ਬਦ ਕਮਾਏ। ਸਦਾ ਸਦਾ ਸੁਖ ਮਹਿ ਰਹੈ, ਸੱਚੇ ਮਾਹੇ ਸਮਾਏ। ਮਹੱਲਾ ਤੀਜਾ। ਜਿਨ ਉਪਾਈ ਮੇਦਨੀ ਸੋਈ ਸਾਰ ਕਰੇ, ਏਕੋ ਸਿਮਰਹੁ ਭਾਇ ਰਹੋ, ਤਿਸ ਬਿਨ ਅਵਰ ਨਾ ਕੋਏ। ਖਾਣਾ ਸ਼ਬਦ ਚੰਗਿਆਈਆਂ, ਜਿਤ ਖਾਧੈ ਸਦਾ ਤ੍ਰਿਪਤ ਹੋਏ। ਪੈਨਣ ਸਿਫਤ ਸੁਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਏ। ਸਹਜੇ ਸਚ ਧਨ ਖਟਿਆ, ਥੋੜਾ ਕਦੇ ਨਾ ਹੋਏ। ਦੇਹੀ ਨੋ ਸ਼ਬਦ ਸੀਗਾਰ ਹੈ, ਜਿਤ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੁਝੀਐ, ਜਿਸਨੋ ਆਪ ਵਿਖਾਲੇ ਸੋਏ। ਪਉੜੀ। ਅੰਤਰ ਜਪ ਤਪ ਸੰਜਮੋ, ਗੁਰ ਸਬਦੀ ਜਾਪੈ। ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਗਵਾਪੈ। ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਧ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਧਰਾਪੈ। ਹਰ ਕਿਰਪਾ ਧਾਰ ਪੀਆਇਆ, ਫਿਰ ਕਾਲ ਨਾ ਵਿਆਪੈ। ਸ਼ਲੋਕ ਮਹੱਲਾ ਤੀਜਾ। ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਈਅਨ, ਜਿਸਨੋ ਨਦਰ ਕਰੇ। ਮਹੱਲਾ ਤੀਜਾ।
ਗੁਣ ਅਵਗੁਣ ਸਮਾਨ ਹੈ, ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨਿਐ ਸੁਖ ਪਾਈਐ, ਗੁਰ ਸਬਦੀ ਵਿਚਾਰ। ਪਉੜੀ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ। ਗੁਰ ਸਬਦੀ ਦਰ ਜਾਣੀਐ, ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੈ ਪਾਈਅਨ, ਖੋਟਿਆ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ, ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ। ਸ਼ਲੋਕ ਮਹੱਲਾ ਪਹਿਲਾ। ਹਉ ਮੈਂ ਕਰੀ ਤਾਂ ਤੂੰ ਨਾਹੀ, ਤੂੰ ਹੋਵਹਿ ਹਉ ਨਾਹੇ। ਬੂਝੋ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹੇ। ਬਿਨ ਗੁਰ ਤਤ ਨਾ ਪਾਈਐ, ਅਲਖ ਵਸੈ ਸਭ ਮਾਹੇ। ਸਤਿਗੁਰ ਮਿਲੈ ਤਾ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹੇ। ਆਪ ਗਿਆ ਭ੍ਰਮ ਭਉ ਗਿਆ, ਜਨਮ ਮਰਨ ਦੁਖ ਜਾਹੇ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹੇ। ਨਾਨਕ ਸੋਹੰ ਹੰਸਾ, ਜਪ ਜਪ ਹੋ ਤ੍ਰਿਭਵਨ ਤਿਸੈ ਸਮਾਹੇ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ ਹੈ, ਕਲ ਜੁਗ ਵਿੱਚ ਸੰਸਾਰ। ਆਪੈ ਨੋ ਆਪ ਮਿਲ ਰਹਿਆ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ, ਭਉਜਲ ਬਿਖਮ ਸੰਸਾਰ। ਪਉੜੀ। ਮਨ ਮੁਖ ਅੰਦਰ ਨਾ ਭਾਲਨੀ, ਮੁਠੇ ਅਹੰ ਮਤੇ। ਚਾਰੇ ਕੁੰਡਾਂ ਭਾਵ ਥਕੇ, ਅੰਦਰ ਤਿਖ ਤਤੇ। ਸਿਮਰਿਤ ਸਾਸਤ ਨਾ ਸੋਧਨੀ, ਮਨ ਮੁਖ ਵਿਗੁੱਤੇ। ਬਿਨ ਗੁਰ ਕਿਨੈ ਨਾ ਪਾਇਓ, ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ। ਤਿਸੈ ਅੱਗੈ ਨਾਨਕਾ, ਖੱਲੇ ਕੀਚੈ ਅਰਦਾਸ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਏ। ਕਿਸਨੋ ਕਹੀਐ ਨਾਨਕਾ, ਜਾਂ ਘਰ ਵਰਤੈ ਸਭ ਕੋਏ। ਪਉੜੀ। ਸਭੇ ਥੋਕ ਵਿਸਾਰ ਇੱਕੋ ਮਿਤ ਕਰ, ਮਨ ਤਨ ਹੋਏ ਨਿਹਾਲ, ਪਾਪਾ ਦਹੈ ਹਰ।
ਆਵਣ ਜਾਣਾ ਚੁੱਕੈ ਜਨਮ ਨਾ ਜਾਹੇ ਮਰ, ਸਚ ਨਾਮ ਆਧਾਰ ਸੋਗ ਨਾ ਮੋਹਿ ਜਰ। ਨਾਨਕ ਨਾਮ ਨਿਧਾਨ ਮਨ ਮਹਿ ਸੰਜ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨੋ ਨਾ ਵੀਸਰੈ ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨਾ ਚੱਲਈ ਕਿਆ ਲਪਟਾਵੈ ਅੰਧ, ਗੁਰ ਕੇ ਚਰਨ ਧਿਆਏ ਤੂੰ ਤੂਟਹਿ ਮਾਇਆ ਬੰਧ। ਪੌੜੀ। ਭਾਣੈ ਹੁਕਮ ਮਨਾਏ ਓਨ ਭਾਣੈ ਸੁਖ ਪਾਇਆ, ਭਾਣੈ ਸਤਿਗੁਰ ਮੇਲੇ ਓਨ ਭਾਣੈ ਸੱਚ ਧਿਆਇਆ। ਭਾਣੇ ਜੇਵਡ ਹੋਰ ਦਾਤ ਨਾਹੀ ਸੱਚ ਆਖ ਸੁਣਾਇਆ, ਜਿਨ ਕਉ ਪੂਰਬ ਲਿਖਿਆ ਤਿਨ ਸੱਚ ਕਮਾਇਆ। ਨਾਨਕ ਤਿਸ ਸਰਣਾਗਤੀ ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ। ਜਿਨ ਕਉ ਅੰਦਰ ਗਿਆਨ ਨਹੀਂ ਭੈ ਕੀ ਨਾਹੀ ਬਿੰਦ, ਨਾਨਕ ਮੋਇਆ ਕਾ ਕਿਆ ਮਾਰਨਾ ਜੇ ਆਪ ਮਾਰੇ ਗੋਵਿੰਦ। ਮਹੱਲਾ ਤੀਜਾ। ਮਨ ਕੀ ਪੱਤਰੀ ਵਾਚਣੀ ਸੁਖੀ ਹੂ ਸੁਖ ਸਾਰ, ਸੋ ਬ੍ਰਾਹਮਣ ਭਲਾ ਆਖੀਐ ਜੇ ਬੂਝੈ ਬ੍ਰਹਮ ਵਿਚਾਰ। ਹਰ ਸਾਲਾਹੇ ਹਰ ਪੜੈ ਗੁਰ ਕੈ ਸ਼ਬਦ ਵਿਚਾਰ, ਆਇਆ ਉਹ ਪ੍ਰਵਾਨ ਹੈ ਜੇ ਕੁਲ ਕਾ ਕਰੇ ਉਧਾਰ। ਅੱਗੈ ਜਾਤ ਨਾ ਪੁੱਛੀਐ ਕਰਨੀ ਸ਼ਬਦ ਹੈ ਸਾਰ, ਹੋਰ ਕੂੜ ਪੜਣਾ ਕੂੜ ਕਮਾਵਣਾ ਵਿਖਿਆ ਨਾਲ ਪਿਆਰ। ਅੰਦਰ ਸੁਖ ਨਾ ਹੋਵਈ ਮਨ ਮੁਖ ਜਨਮ ਖੁਆਰ, ਨਾਨਕ ਨਾਮ ਰਤੇ ਸੇ ਉਬਰੇ ਗੁਰ ਕੈ ਹੇਤ ਅਪਾਰ। ਪੌੜੀ। ਆਪੇ ਕਰ ਕਰ ਵੇਖਦਾ ਆਪੇ ਸਭ ਸੱਚਾ, ਜੋ ਹੁਕਮ ਨਾ ਬੂਝੈ ਖਸਮ ਕਾ ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਇਦਾ ਗੁਰਮੁਖ ਹਰ ਸੱਚਾ, ਸਭਨਾ ਕਾ ਸਾਹਿਬ ਏਕ ਹੈ ਗੁਰ ਸਬਦੀ ਰਚਾ। ਗੁਰਮੁਖ ਸਦਾ ਸਲਾਹੀਐ ਸਭ ਤਿਸ ਦੇ ਜਚਾ, ਜਿਉ ਨਾਨਕ ਆਪ ਨਚਾਇਦਾ ਤਿਵ ਹੀ ਕੋ ਨਚਾ ਸੁਧ। ਮਾਰੂ ਵਾਰ ਮਹੱਲਾ ਪੰਜਵਾਂ। ਦਖਣੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤੂੰ ਚਉ ਸੱਜਣ ਮੈਡਿਆ ਡੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ ਕਦ ਪਸੀ ਦੀਦਾਰ। ਮਹੱਲਾ ਪੰਜਵਾਂ। ਨੇਹੁ ਮਹਿੰਜਾ ਤਉ ਨਾਲ ਬਿਆ ਨੇਹ ਕੂੜਾ ਵੇ ਡੇਖ, ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਡੇਖ। ਮਹੱਲਾ ਪੰਜਵਾਂ। ਉਠੀ ਝਾਲੂ ਕੰਤੜੇ ਹਉ ਪਸੀ ਤਉ ਦੀਦਾਰ, ਕਾਜਲ ਹਾਰ ਤਮੋਲ ਰਸ ਬਿਨ ਪਸੇ ਹਬ ਰਸ ਛਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ, ਗੁਰਮੁਖ ਕੀਤੋ ਥਾਟ ਸਿਰਜੈ ਸੰਸਾਰਿਆ। ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਾਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ, ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨਾ ਜਾਣੈ ਕੋਏ ਸੱਚ ਸਿਰਜਣ ਹਾਰਿਆ, ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ ਹਿਕ ਭੋਰੀ ਨਾ ਵਿਛੋੜ, ਜੀਉ ਮਹਿੰਜਾ ਤਉ ਮੋਹਿਆ ਕਦ ਪਸੀ ਜਾਨੀ ਤੋਹੇ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾਹੇ, ਕੰਤਾ ਤੂੰ ਸਉ ਸੇਜੜੀ ਮੈਡਾ ਹੱਬੋ ਦੁਖ ਉਲਾਹੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ, ਸੱਜਣ ਸੱਚਾ ਪਾਤਸਾਹੋ ਜਿਸ ਮਿਲ ਕੀਚੈ ਭੋਗ। ਪੌੜੀ। ਤੂੰ ਅਗਮ ਦਇਆਲ ਬੇਅੰਤ ਤੇਰੀ ਕੀਮਤ ਕਹੈ ਕੌਣ, ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਭਾਉਣ। ਤੇਰੀ ਕੁਦਰਤ ਕੋਏ ਨਾ ਜਾਣੈ ਮੇਰੇ ਠਾਕੁਰ ਸਗਲ ਰੌਣ, ਤੁਧ ਅੱਪੜ ਕੋਏ ਨਾ ਸਕੈ ਤੂੰ ਅਬਿਨਾਸੀ ਜਗ ਉਧਰਣ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ, ਤੁਧ ਆਵਣ ਜਾਣਾ ਕੀਆ ਤੁਧ ਲੇਪ ਨਾ ਲੱਗੈ ਤ੍ਰਿਣ। ਜਿਸ ਹੋਵਹਿ ਆਪ ਦਇਆਲ ਤਿਸ ਲਾਵਹਿ ਸਤਿਗੁਰ ਚਰਨ। ਤੂੰ ਹੋਰਤ ਉਪਾਏ ਨਾ ਲੱਭਹੀ ਅਬਿਨਾਸੀ ਸ੍ਰਿਸ਼ਟ ਕਰਨਾ।